ਅੱਜ ਦੀ ਵੱਡੀ ਖਬਰ ਬੇਰੁਜ਼ਗਾਰਾਂ ਨਾਲ ਸੰਬੰਧਿਤ ਹੈ। ਬੇਰੁਜ਼ਗਾਰ 5994 ਅਧਿਆਪਕਾਂ ਨੂੰ ਨੌਕਰੀ ਦੀ ਬਜਾਏ ਮਾਨ ਸਰਕਾਰ ਨੇ ਦਿੱਤੇ ਪੁਲਿਸ ਪਰਚਿਆਂ ਦੇ ਨਿਯੁਕਤੀ ਪੱਤਰ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਸਾਡੇ channel ਦੇ ਨਾਲ। ਉਸ ਤੋਂ ਪਹਿਲਾਂ ਜੇ ਤੁਸੀਂ channel ਤੇ ਨਵੇਂ ਹੋ ਤਾਂ ਸਾਡੇ channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਰੂ ਕਰਦੇ ਹਾਂ ਵੱਡੀ ਅਪਡੇਟ। ਆਪਣੀ ਹੱਕੀ ਮੰਗਾਂ ਲਈ ਸੰਘਰਸ਼ ਕਰਦੇ ਈਟੀਟੀ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ 5994 ਵੱਲੋਂ 25 ਨਵੰਬਰ 2023 ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਸੰਤੋਜ ਦਾ ਐਕਸ਼ਨ ਰੱਖਿਆ ਗਿਆ ਸੀ, ਜਿਸ ਦੌਰਾਨ ਮਾਨ ਸਰਕਾਰ ਵੱਲੋਂ ਬੇਰੁਜ਼ਗਾਰ ਸਾਥੀਆਂ ਨੂੰ ਨੌਕਰੀ ਦੀ ਥਾਂ ਪਰਚੇ ਦਿੱਤੇ ਗਏ। ਬੇਰੁਜ਼ਗਾਰ ਅੰਗਹੀਣ ਅਧਿਆਪਕ ਯੂਨੀਅਨ ਦੇ ਸੂਬਾ ਪ੍ਰਧਾਨ ਪ੍ਰਿਥਵੀ ਵਰਮਾ ਨੇ ਉਕਤ ਪਰਚਿਆਂ ਦੀ ਨਿੰਦਾ ਕਰਦਿਆਂ ਖੁਲਾਸਾ ਕੀਤਾ ਕਿ ਪਿੰਡ ਚੀਮਾ, ਥਾਣਾ ਸੰਗਰੂਰ ਵਿਖੇ ਹੋਈ ਕਾਨੂੰਨੀ ਕਾਰਵਾਈ ਤਹਿਤ 19 ਬੇਰੁਜ਼ਗਾਰ ਅਧਿਆਪਕ ਤੇ ਨਾਮਜ਼ਦ ਪਰਚੇ ਤੇ 125 ਦੇ ਕਰੀਬ ਅਣਪਛਾਤੇ ਉਮੀਦਵਾਰ ਤੇ ਪਰਚੇ ਪਾਏ ਗਏ ਹਨ। ਇਸ ਮੌਕੇ ਈਟੀਟੀ ਟੈਟ ਪਾਸ ਬੇਰੁਜ਼ਗਾਰ ਅੰਗਹੀਣ ਅਧਿਆਪਕ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਪਰਚੇ ਰੱਦ ਨਾ ਕੀਤੇ ਗਏ, ਪੰਜਾਬ ਵਿੱਚ ਮਾਨ ਸਰਕਾਰ ਦਾ ਸਖਤ ਵਿਰੋਧ ਕੀਤਾ ਜਾਵੇਗਾ।